ਗੜੇਮਾਰੀ ਅਤੇ ਕੁਦਰਤੀ ਆਫਤਾਂ ਕਾਰਨ ਖਰਾਬ ਹੋਈ ਕਣਕ ਦੀ ਫਸਲ ਦੇ ਮੁਆਵਜ਼ੇ ਲਈ ਪਿਛਲੇ 21 ਦਿਨਾਂ ਤੋਂ ਡਿਪਟੀ ਕਮਿਸ਼ਨਰ ਦਫ਼ਤਰ ਬਠਿੰਡਾ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੇ ਅੱਜ ਸ ਆਪਣੀ ਧਨਾ ਸਮਾਪਤ ਕਰਕੇ ਪੰਜਾਬ ਦੇ ਖੇਤੀਬਾੜੀ ਮੰਤਰੀ ਅਤੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਅੱਗੇ 5 ਮਈ ਤੋਂ ਪੱਕਾ ਧਨਾ ਲਗਾਉਂਦਾ ਐਲਾਨ ਕਰ ਦਿੱਤਾ ਕਿਸਾਨ ਆਗੂਆਂ ਨੇ ਐਲਾਨ ਕੀਤਾ ਹੈ ਕਿ ਜਿੱਥੇ ਉਸਦੇ ਘਰ ਦਾ ਘਿਰੌ ਕਰਕੇ ਪੱਕਾ ਮੋਰਚਾ ਲਗਾਇਆ ਜਾਵੇਗਾ ਉਥੇ ਹੀ ਪਿੰਡਾਂ ਵਿੱਚ ਵੀ ਗੁਰਮੀਤ ਸਿੰਘ ਖੁੱਡੀਆਂ ਦਾ ਘਰਾਓ ਕੀਤਾ ਜਾਵੇਗਾ ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਵਾਦੇ ਕੀਤੇ ਸਨ ਪਰ ਵਾਦੇ ਵਫਾ ਨਹੀਂ ਹੋਏ ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਫਸਲਾਂ ਦੇ ਹੋਏ ਨੁਕਸਾਨ ਦਾ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਇਜ਼ਾ ਲੈਣ ਤੱਕ ਨਹੀਂ ਪੁੱਜਿਆ ਤੇ ਹੁਣ ਉਹ 21 ਦਿਨਾਂ ਤੋਂ ਡੀਸੀ ਦਫ਼ਤਰ ਅੱਗੇ ਧਰਨਾ ਲਗਾ ਰਹੇ ਸਨ ਪਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਇਸੀ ਤੋਂ ਲੈ ਕੇ ਸਾਰੇ ਅਧਿਕਾਰੀ ਬਿਲਕੁਲ ਸਾਹਮਣੇ ਬੈਠੇ ਹਨ ਲੇਕਿਨ ਕਿਸੇ ਨੇ ਵੀ ਸਾਡੇ ਤੱਕ ਪਹੁੰਚ ਨਹੀਂ ਕੀਤੀ ਅਧਿਕਾਰੀਆਂ ਦਾ ਇਹ ਰਵੱਈਆ ਬਹੁਤ ਹੀ ਮਦ ਭਾਗਾ ਹੈ ਅੱਜ ਧਰਨਾ ਸਮਰਥ ਕਰਨ ਦਾ ਕੀ ਕਾਰਨ ਹੈ ਜੀ ਅੱਜ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਵੱਲੋਂ ਬਠਿੰਡੇ ਜ਼ਿਲ੍ਹੇ ਦੀ ਕਮੇਟੀ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਮੰਗਾਂ ਮਸਲਿਆਂ ਨੂੰ ਲੈ ਕੇ ਇੱਥੇ ਮੋਰਚਾ ਲੱਗਿਆ ਹੋਇਆ ਸੀ ਜਿਦੇ ਚ ਅਸੀਂ ਦੱਸ ਚੁੱਕੇ ਹਾਂ ਵੀ ਇੱਥੇ ਪਿਛਲੇ 2 ਮਾਰਚ ਨੂੰ ਘੜੇਮਾਰੀ ਹੋਈ ਹੈ ਜਾ ਇਥੋਂ ਇੱਕ ਏਜੰਸੀ ਇੱਕ ਕੰਪਨੀ ਗੈਸ ਪੈਪਰ ਇਹਨਾਂ ਮੋੜਾਂ ਤੇ ਤਲਵੰਡੀ ਦੇ ਵੀ ਜਿਨ ਘਾ ਰਹੀ ਹੈ ਉਹਦਾ ਬਕਾਇਦਾ ਪਿਛਲੀ 15 ਮਈ ਦਾ ਸਮਝੌਤਾ ਹੋਇਆ ਉਹ ਸਮਝੌਤੇ ਨੂੰ ਲਾਗੂ ਕਰਨ ਦਾ ਮਾਮਲਾ ਹੈ ਇਸੇ ਤਰ੍ਹਾਂ ਨਰਮੇ ਦੇ ਵੀ ਜਨ ਮਾ ਨੂੰ ਉਹਨਾਂ ਨੂੰ ਲੈ ਕੇ ਮਤਲਬ ਉਹ ਮੰਗ ਹੈ ਜਾਂ ਮਤਰ ਰਹਿ ਕੇ ਕਲਾਂ ਦੇ ਵਿੱਚ ਜਿਹੜੀ ਵਤ ਪਸ਼ੂਆਂ ਦੇ ਵੱਡੀ ਪੱਦਰ ਤੇ ਬਿਮਾਰੀ ਦੇ ਕਾਰਨ ਮੌਤ ਹੋਈ ਹੈ ਇਸੇ ਤਰ੍ਹਾਂ ਭਾਰਤ ਮਾਲਾ ਪ੍ਰੋਜੈਕਟ ਦਾ ਮਾਮਲਾ ਤੇਲ ਪਾਈਪ ਲਾਈਨ ਦਾ ਮਾਮਲਾ ਵਿੱਚ ਸੀ ਉਹ ਚਲੋ ਨਿਬੜ ਗਿਆ ਵਧੀਆ ਗੱਲ ਹੋ ਗਈ ਜਣ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਤੱਕ ਠੀਕ ਆ ਉਹ ਤੇਲ ਪਾਈਪਲਾਈਨ ਦਾ ਸਮਝੌਤਾ ਅਧਿਕਾਰੀ ਆ ਕੇ ਇੱਥੇ ਸਾਡੇ ਨਾਲ ਬਹਿ ਕੇ ਸਮਝੌਤਾ ਕਰਕੇ ਉਹਨੂੰ ਲਾਗੂ ਵੀ ਕਰਨਾ ਸ਼ੁਰੂ ਕੀਤਾ ਪਰ ਜਿਹੜੀਆਂ ਬਾਕੀ ਮੰਗਾਂ ਹਜੇ ਤੱਕ ਸਰਕਾਰ ਦਾ ਰਵੱਈਆ ਇਹਨਾਂ ਨੂੰ ਨਾ ਲਾਗੂ ਕਰਨ ਦੇ ਸਾਨੂੰ ਦਿਸ ਰਹੀ ਹੈ ਪੋਜੀਸ਼ਨ ਕਿਉਂਕਿ 4 ਅਪ੍ਰੈਲ ਤੋਂ ਕੋਈ ਵੀ ਅਧਿਕਾਰੀ ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਸਾਡੀ ਸਟੇਜ ਤੋਂ ਆ ਕੇ ਵਿਸ਼ਵਾਸ ਨਹੀਂ ਦਿਵਾ ਕੇ ਗਿਆ ਵੀ ਕੋਈ ਗੱਲ ਨਹੀਂ ਭਾਈ ਤੁਸੀਂ ਮਤਲਬ ਸਾਨੂੰ 5-7 ਦਿਨ ਦਿਓ ਜਾਂ ਹਫਤਾ ਦਿਓ ਅਸੀਂ ਤੁਹਾਡੇ ਮੰਗਾ ਮਸਲੇ ਹੱਲ ਕਰਾਂਗੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਗਰਮੀਤ ਗੁੱਟੀਆਂ ਖੇਤੀਬਾੜੀ ਮੰਤਰੀ ਆ ਬਕਾਇਦਾ ਉਹਦੇ ਨਾਲ ਤਿੰਨ-ਚਾਰ ਮੀਟਿੰਗਾਂ ਵੀ ਹੋ ਗਈਆਂ ਪਰ ਉਹ ਵੀ ਗੁੰਗਲਗਾ ਤਾਂ ਮਿੱਟੀ ਝਾੜਨ ਵਾਲੀ ਗੱਲ ਆ ਸਾਡੇ ਬੈਠਾਂ ਤੋਂ ਡੀਸੀ ਸਾਹਿਬ ਨੂੰ ਫੋਨ ਕਰ ਦਿੰਦੇ ਆ ਡੀਸੀ ਸਾਹਿਬ ਕਹਿੰਦਾ ਅਸੀਂ ਜਿਹੜਾ ਤੁਹਾਡਾ ਮਤਲਬ ਮਾਪਜੇ ਵਾਲਾ ਕੇਸ ਹਬ ਬਣਾ ਕੇ ਭੇਜਤਾ ਤੇ ਗਾ ਸਰਕਾਰ ਤੇ ਰਹਿ ਗਿਆ ਵੀ ਸਰਕਾਰ ਪਾਉਂਦੀ ਆ ਕੁਛ ਅਸੀਂ ਵੰਡ ਦਿਆਂਗੇ ਆਨੇ ਬਹਾਨੇ ਆ ਜਾਣ ਇਸ ਕਰਕੇ ਅਸੀਂ ਅੱਜ ਦੁਖੀ ਮਨ ਦੇ ਨਾਲ ਇਹ ਐਲਾਨ ਕੀਤਾ ਭਾਵੇਂ ਬਾਡੀ ਦੀ ਰੁੱਤ ਹੋਣ ਕਰਕੇ ਅਜੇ ਅਸੀਂ ਕਮਾਕਾਰਾਂ ਦੇ ਕਸਾਟ ਆ ਅਸੀਂ 5 ਮਈ ਨੂੰ ਮਤਲਬ ਗਰਮੀਤ ਖੁੱਡੀਆਂ ਦੇ ਪਿੰਡਾਂ ਖੁੱਡੀਆਂ ਪਿੰਡ ਦੇ ਵਿੱਚੋਂ ਤੇ ਘਰ ਅੱਗੇ ਪੱਕਾ ਮੋਰਚਾ ਲਾਵਾਂਗੇ ਉਸ ਤੋਂ ਬਾਅਦ ਨਾਲ ਇਹ ਵੀ ਐਲਾਨ ਕੀਤਾ ਉਧਰ ਵੀ ਮੋਰਚਾ ਚੱਲੂਗਾ ਤੇ ਪਿੰਡਾਂ ਦੇ ਵਿੱਚ ਵੀ ਇਸ ਮਹੀਨਾ ਮੰਗਾ ਨੂੰ ਲੈ ਕੇ ਉਹਨਾਂ ਨੂੰ ਸਵਾਲ ਜਵਾਬ ਕਿਰਾ ਕਰਾਈ ਹੋਊਗੀ ਫੇਰ ਹੀ ਇਹ ਮਤਲਬ ਕਿਸੇ ਨਾ ਕਿਸੇ ਮਸਲੇ ਦਾ ਹੱਲ ਹੋਣਾ